ਨਸ਼ੇ 'ਚ ਧੁੱਤ ਸਵਿਫਟ ਕਾਰ ਸਵਾਰ ਨੇ ਰੋਂਗ ਸਾਈਡ 'ਚ ਆ ਕੇ ਬੁਲਟ ਮੋਟਰਸਾਈਕਲ 'ਚ ਮਾਰੀ ਟੱਕਰ, ਤਿੰਨ ਬੁਲਟ ਸਵਾਰ ਨੌਜਵਾਨ ਹੋਏ ਜ਼ਖਮੀ, ਇੱਕ ਹੋਰ ਕਾਰ 'ਚ ਸਵਾਰ ਪੁਲਿਸ ਵਾਲੇ ਨੇ ਮਸਾਂ ਬਚਾਈ ਜਾਨ। ਗੁਰਦਾਸਪੁਰ ਦੇ ਥਾਣਾ ਸਿਟੀ ਦੇ ਬਾਹਰ ਦੇਰ ਰਾਤ ਇੱਕ ਵੱਡਾ ਹਾਦਸਾ ਵਾਪਰਿਆ, ਜਦੋਂ ਨਸ਼ੇ ਵਿੱਚ ਧੁੱਤ ਇੱਕ ਸਵਿਫਟ ਡਿਜ਼ਾਇਰ ਕਾਰ ਸਵਾਰ ਨੌਜਵਾਨ ਨੇ ਰੋਂਗ ਸਾਈਡ 'ਚ ਆ ਕੇ ਬੁਲਟ ਮੋਟਰਸਾਈਕਲ 'ਚ ਗੱਡੀ ਮਾਰੀ। ਦੁਰਘਟਨਾ ਇੰਨੀ ਜ਼ਬਰਦਸਤ ਸੀ ਕਿ ਬੁਲਟ ਮੋਟਰਸਾਈਕਲ ਦੀਆਂ ਤਸਵੀਰਾਂ ਵੇਖ ਅੰਦਾਜ਼ਾ ਲਗਾਇਆ ਜਾ ਸਕਦਾ ਹੈ ਕਿ ਇਹ ਟੱਕਰ ਕਿੰਨੀ ਭਿਆਨਕ ਹੋ ਸਕਦੀ ਹੈ। ਹਾਲਾਂਕਿ ਕਾਰ ਸਵਾਰ ਵਾਲ-ਵਾਲ ਬਚ ਗਿਆ, ਪਰ ਬੁਲਟ ਮੋਟਰਸਾਈਕਲ ਸਵਾਰ ਤਿੰਨ ਨੌਜਵਾਨ ਗੰਭੀਰ ਰੂਪ ਵਿੱਚ ਜ਼ਖਮੀ ਹੋਏ, ਜਿਨ੍ਹਾਂ ਨੂੰ ਇਲਾਜ ਲਈ ਇੱਕ ਨਿੱਜੀ ਹਸਪਤਾਲ ਦਾਖਲ ਕਰਵਾਇਆ ਗਿਆ ਹੈ। ਦੱਸਿਆ ਜਾ ਰਿਹਾ ਹੈ ਕਿ ਬੁਲਟ ਮੋਟਰਸਾਈਕਲ ਅਸੰਤੁਲਿਤ ਹੋ ਕੇ ਸੜਕ ਦੇ ਕਿਨਾਰੇ ਤੇ ਖੜੀ ਇੱਕ ਹੋਰ ਕਾਰ ਵਿੱਚ ਜਾ ਵੱਜਿਆ, ਜਿਸ ਵਿੱਚ ਇੱਕ ਪੁਲਿਸ ਸਵਾਰ ਮੁਲਾਜ਼ਮ ਵੀ ਮਸਾਂ ਬਚਿਆ। ਪੁਲਿਸ ਵੱਲੋਂ ਮੌਕੇ ਤੇ ਸਵਿਫਟ ਕਾਰ ਚਾਲਕ ਨੂੰ ਹਿਰਾਸਤ ਵਿੱਚ ਲੈ ਲਿਆ ਗਿਆ ਹੈ ਅਤੇ ਉਸ ਦੀ ਪਹਿਚਾਣ ਸ਼ਬਾਸ਼ ਪੁੱਤਰ ਮਹਿੰਦਰ ਸਿੰਘ ਵਾਸੀ ਪਿੰਡ ਗਾਲੜੀ ਵਜੋਂ ਹੋਈ ਹੈ।
ਮੇਰਾ ਨਾਮ ਦਿਲਕਸ਼ਪ੍ਰੀਤ ਸਿੰਘ ਜੇ, ਨਿਵਾਸੀ ਪੁਰਾਣਾ ਸ਼ਾਲਾ। ਆਪਾਂ ਗੁਰਦਾਸਪੁਰ ਆਏ ਹਾਂ ਕਿਸੇ ਕੰਮ ਤੋਂ, ਕੋਈ ਸਮਾਨ ਲੈਣਾ ਸੀ। ਆਪਾਂ ਸਿਟੀ ਥਾਣੇ ਲਾਗੋਂ ਆਪਣੇ ਪਿੰਡ ਨੂੰ ਜਾਣ ਡੇ ਹਾਂ, ਚੁੰਗੀ ਵੱਲ ਨੂੰ ਜਾਣ ਡੇ ਹਾਂ, ਕਾਹਨੂੰਵਾਨ ਚੁੰਗੀ ਨੂੰ। ਤੇ ਉੱਧਰੋਂ ਗੱਡੀ ਆਉਂਦੀ ਆ ਬੜੀ ਤੇਜ਼ 70-80 ਦੀ ਸਪੀਡ ਤੇ ਸ਼ਹਿਰ ਦੇ ਵਿੱਚ ਹੀ, ਤੇ ਉਹ ਕੱਟ ਕਰਕੇ ਰੋਂਗ ਵੇ ਲਿਆ ਕੇ ਸਾਡੇ ਕੋਲ, ਤਿੰਨ ਜਣੇ ਆਪਾਂ ਮੋਟਰਸਾਈਕਲ ਤੇ ਆ ਬੁਲਟ ਤੇ, ਤੇ ਉਹ ਸਿੱਧੀ ਲਿਆ ਕੇ ਸਾਡੇ ਪੈਰ 'ਚ ਮਾਰਦਾ ਆ। ਤੇ ਮੇਰੀ ਪੈਰ ਵੇਖ ਲਓ ਤੁਸੀਂ, ਸਾਰਾ ਸਾਰਾ ਹੀ ਉਹਨੇ ਫ੍ਰੈਕਚਰ ਕਰਤਾ ਆ। ਤੇ ਜਿਹੜਾ ਮੇਰਾ ਦੂਜਾ ਫਰੈਂਡ ਵਾ, ਉਹਦਾ ਚੂਲਾ ਟੁੱਟ ਗਿਆ ਜੇ, ਤੇ ਜਿਹੜਾ ਤੀਜਾ ਜੇ ਉਹ ਵੀ ਜ਼ਖਮੀ ਜੇ। ਤੇ ਇਹੀ ਕਹਿਣਾ ਚਾਹਾਂਗੇ ਜੀ, ਉਹਨੇ ਜਦੋਂ ਸਾਨੂੰ ਆ ਕੇ, ਮਤਲਬ ਆਇਆ ਤੇ ਹੈਗਾ ਵਾ, ਪਰ ਉਹਨੇ ਸ਼ਰਾਬ ਇੰਨੀ ਕੁ ਪੀਤੀ ਕਿ ਉਹਨੂੰ ਆਪਣੀ ਸੁਰਤ ਨਹੀਂ ਹੈਗੀ। ਉਹਨੂੰ ਇਹੀ ਕਹਿਣਾ ਚਾਹਾਂਗੇ ਕਿ ਸਾਨੂੰ ਹੋ ਤੇ ਚੱਲ ਜੋ ਹੋਣਾ ਹੀ ਹੋ ਗਿਆ ਵਾ, ਪਰ ਉਹਨੂੰ ਨਾ ਛੱਡੇ ਮੁਲਾਜ਼ਮ ਜਿਹੜੇ ਨੇ, ਸਾਰੀ ਪੰਜਾਬ ਪੁਲਿਸ ਉਹਨੂੰ ਨਾ ਛੱਡੇ, ਜਿਹੜੀ ਸਜ਼ਾ ਬਣਦੀ ਵੱਧ ਤੋਂ ਵੱਧ ਦਵੋ ਉਹਨੂੰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ, ਮੇਰਾ ਨਾਮ ਕਾਂਸਟੇਬਲ ਗੁਰਕੀਰਤ ਸਿੰਘ ਹੈ, ਸਿਟੀ ਥਾਣੇ ਦੇ ਵਿੱਚ ਮੈਂ ਪੋਸਟਡ ਹਾਂ। ਤੇ ਮੈਂ ਥਾਣੇ ਤੋਂ ਆਫ ਹੋ ਕੇ ਆਪਣੀ ਗੱਡੀ 'ਚ ਜੇ ਆ ਕੇ ਬੈਠਾ ਹੀ ਸਟਾਰਟ ਕੀਤੀ ਹੈ ਤੇ ਸਾਹਮਣੇ ਇੱਕ ਬੁਲਟ ਮੋਟਰਸਾਈਕਲ ਆਇਆ, ਤਿੰਨ ਜਣੇ ਸਵਾਰ ਸੀ ਉਹਦੇ ਤੇ, ਤੇ ਪਿੱਛੋਂ ਇੱਕ ਸਵਿਫਟ ਗੱਡੀ ਆ ਰਹੀ, ਦੋਨਾਂ ਦੀ ਆਪਸ 'ਚ ਟੱਕਰ ਹੋਈ ਬਹੁਤ ਜ਼ੋਰ ਨਾਲ, ਜਿਸ ਤੋਂ ਬਾਅਦ ਟੱਕਰ ਖਾਣ ਤੋਂ ਬਾਅਦ ਮੋਟਰਸਾਈਕਲ ਆ ਕੇ ਸਿੱਧਾ ਮੇਰੀ ਗੱਡੀ ਦੇ ਵਿੱਚ ਵੱਜਿਆ ਤੇ ਮੇਰਾ ਚਲੋ ਥੋੜ੍ਹਾ ਬਹੁਤਾ ਨੁਕਸਾਨ ਹੋਇਆ ਗੱਡੀ ਦਾ, ਪਰ ਮੇਰੇ ਸੱਟ ਨਹੀਂ ਲੱਗੀ।
ਇਸ਼ੂਸ ਦਾ ਐਕਸੀਡੈਂਟ ਹੋਇਆ ਸੀਗਾ। ਇਹ ਫਿਲਹਾਲ ਅਸੀਂ ਮੈਂ ਸਿਮਰਨ ਹਸਪਤਾਲ ਤੋਂ ਬੋਲ ਰਿਹਾ।
ਪੇਸ਼ੈਂਟਸ ਤਿੰਨ ਮਰੀਜ਼ ਸੀਗੇ, ਮੋਟਰਸਾਈਕਲ 'ਤੇ ਜਾ ਰਹੇ ਸੀ, ਜਿਨ੍ਹਾਂ ਦਾ ਇੱਕ ਡਾਇਰੈਕਟ ਹੈਡ ਔਨ ਕੋਲੀਜਨ ਹੋਇਆ ਹੈ ਕਾਰ ਦੇ ਨਾਲ। ਇਹਨਾਂ ਵਿੱਚੋਂ ਦੋ ਮਰੀਜ਼ਾਂ ਦੀ ਕੰਡੀਸ਼ਨ ਜਿਹੜੀ ਉਹ ਕਾਫੀ ਕ੍ਰਿਟੀਕਲ ਹੈ, ਇੱਕ ਪੇਸ਼ੈਂਟ ਤੋਂ ਮਾਈਨਰ ਇੰਜਰੀਸ ਆਈਆਂ ਨੇ। ਜਿਹੜੇ ਕ੍ਰਿਟੀਕਲ ਇੰਜਰੀਸ ਵਾਲੇ ਪੇਸ਼ੈਂਟਸ ਹੈਗੇ ਆ, ਉਹਨਾਂ ਚੋਂ ਇੱਕ ਨੂੰ ਦਾ ਫੀਮਰ ਫ੍ਰੈਕਚਰ ਹੋ ਗਿਆ ਤੇ ਨਾਲ ਪੈਰ ਕਾਫੀ ਉਹਨਾਂ ਦਾ ਕ੍ਰਸ਼ ਇੰਜਰੀ ਹੋ ਗਈ ਹੈ ਤੇ ਕਾਫੀ ਵੱਡਾ ਜ਼ਖਮ ਹੈ। ਦੂਸਰੇ ਪੇਸ਼ੈਂਟ ਜਿਹਦੀ ਪੈਲਵਿਸ ਦਾ ਫ੍ਰੈਕਚਰ ਹੋ ਗਿਆ, ਨਾਲ ਉਹਦੇ ਫੀਮਰ ਦੀ ਡਿਸਲੋਕੇਸ਼ਨ, ਯਾਨੀ ਕਿ ਦੋਨੋਂ ਸੀਰੀਅਸ ਇੰਜਰੀਜ਼ ਨੇ ਜਿਨ੍ਹਾਂ ਨੂੰ ਕਾਫੀ ਅਟੈਂਸ਼ਨ ਚਾਹੀਦੀ ਹੈ ਸਾਡੀ। ਇਹਨਾਂ ਨੂੰ ਆਪਾਂ ਸਟੇਬਲਾਈਜ਼ ਕਰਕੇ ਫਿਰ ਅੱਗੇ ਜਿਹੜਾ ਫਰਦਰ ਟਰੀਟਮੈਂਟ, ਜਿਹੜਾ ਡੈਫੀਨੇਟਿਵ ਆਪਰੇਟਿਵ ਟਰੀਟਮੈਂਟ ਆ, ਉਹ ਦੁਬਾਰਾ ਕੱਲ੍ਹ ਤੋਂ ਸਿਰ ਤੋਂ ਸ਼ੁਰੂ ਹੋਵੇਗਾ। ਫਿਲਹਾਲ ਆਪਾਂ ਪੇਸ਼ੈਂਟ ਨੂੰ ਸਟੇਬਲਾਈਜ਼ ਕੰਡੀਸ਼ਨ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ।
ਕੀ ਨਾਂ ਜੀ ਤੁਹਾਡਾ ਤੇ ਦੱਸ ਦਿਓ ਕੀ ਗੱਲਬਾਤ ਹੋਈ।
ਮੈਂ ਸਬ ਇੰਸਪੈਕਟਰ ਵਰਿੰਦਰ, ਅੱਜ ਡਿਊਟੀ ਅਫਸਰ ਹੀ ਮੈਂ ਥਾਣੇ ਸਿਟੀ ਤੇ ਥਾਣੇ ਹਾਜ਼ਰੀ ਤੇ ਆਵਾਜ਼ ਬਹੁਤ ਆਈ ਹੈ। ਥਾਣੇ ਦੇ ਸਾਹਮਣੇ ਇੱਕ ਕਾਰ ਦਾ ਐਕਸੀਡੈਂਟ ਹੋਇਆ। ਦੌੜ ਕੇ ਸਾਰੇ ਮੁਲਾਜ਼ਮ ਦੇ ਬਾਹਰ ਗਏ ਆ। ਦੇਖਿਆ ਕਿ ਇੱਕ ਡਰਾਈਵਰ ਜਿਹੜਾ ਇਹ ਕਾਰ ਦਾ, ਇਹਨੇ ਸ਼ਰਾਬ ਪੀਤੀ ਹੋਈ ਸੀ ਤੇ ਇਹ ਡਾਕਖਾਨੇ ਚੌਂਕ ਥਾਣੀ ਆ ਰਿਹਾ ਸੀ ਤੇ ਦੂਸਰੇ ਜਿਹੜੇ ਮੋਟਰਸਾਈਕਲ ਤੇ ਤਿੰਨ ਜਵਾਨ ਆ ਰਹੇ ਇੱਧਰੋਂ ਆਪਣੇ ਕੁੜੀਆਂ ਵਾਲੇ ਸਕੂਲ ਸਾਈਡ ਤੋਂ, ਪੁਰਾਣੀ ਸਬਜ਼ੀ ਮੰਡੀ ਤੋਂ, ਤੇ ਇਹਨੇ ਕਾਰ ਜਿਹੜੀ ਲਿਆ ਕੇ ਰੌਂਗ ਸਾਈਡ ਤੇ ਉਹਦੇ ਮਾਰੀ ਉਹਦੇ ਵਿੱਚ ਉਹਨਾਂ 'ਚ ਤੇ ਗੰਭੀਰ ਸੱਟਾਂ ਲੱਗੀਆਂ ਦੋ ਜਣਿਆਂ ਦੇ। ਇੱਕ ਦੀ ਪਤਾ ਲੱਗਾ ਕਿ ਲੱਤ ਵੀ ਟੁੱਟ ਗਈ ਹੈ। ਹੁਣ ਜਾ ਰਹੇ ਹਾਂ ਹਸਪਤਾਲ। ਹਸਪਤਾਲ ਜਾ ਕੇ ਜੋ ਵੀ ਕਾਰਵਾਈ ਤੇ ਬਣੇਗੀ ਉਹ ਕਰਾਂਗੇ ਜੀ।
ਸਰ, ਕੋਈ ਉੱਚ ਅਧਿਕਾਰੀ ਦਾ ਵੀ ਨਾਂ ਲੈ ਰਹੇ ਆ, ਉਹਨਾਂ ਰਿਸ਼ਤੇਦਾਰ ਆ।
ਕਾਰ ਦੀ ਹਾਲਤ ਦੇਖ ਕੇ ਲੱਗਦਾ ਕਿ ਕਾਫੀ ਕਾਰ ਦੀ ਹਾਲਤ ਦੇਖ ਕੇ ਲੱਗਦਾ ਕਿ ਕਾਫੀ ਜ਼ਬਰਦਸਤ ਘਟਨਾ ਔਰ ਦੂਸਰੀ ਰੋਂਗ ਸਾਈਡ ਤੋਂ ਹੋਈ ਹੈ।
ਰੌਂਗ ਸਾਈਡ ਤੋਂ ਆ ਕੇ ਇਹਨੇ ਮਾਰੀ ਆ।
ਤੇ ਗਲਤੀ ਕਾਰ ਵਾਲੇ ਦੀ ਸਾਰੀ?
ਆਪਣੀ ਕਾਰ ਵਾਲੇ ਦੀ ਗਲਤੀ ਸਾਰੀ।
ਉਸ ਤੋਂ ਬਾਅਦ ਪਤਾ ਲੱਗਾ ਕਿ ਇੱਕ ਮੁਲਾਜ਼ਮ ਵੀ ਬੈਠਾ ਸੀ ਗੱਡੀ 'ਚ, ਉਹਦੀ ਗੱਡੀ 'ਚ ਵੀ ਮਾਰੀ ਹੈ, ਵੱਜਿਆ ਬੁਲਟ।
ਹਾਂ, ਉਹ ਸਾਡੇ ਆਪਣੇ ਮੁਲਾਜ਼ਮ ਦੀ ਗੱਡੀ ਲੱਗੀ ਲਾਗੇ, ਉਹ ਐਕਸੀਡੈਂਟ ਕਰਨਾ ਇਹਨੇ, ਜਿਹੜੀ ਗੱਡੀ ਇਹਦੀ ਘੁੰਮ ਗਈ ਆ ਤੇ ਉਹ ਗੱਡੀ ਆ ਗਈ ਜੀ ਫਿਰ ਸਾਡੇ ਮੁਲਾਜ਼ਮ ਦੀ ਗੱਡੀ 'ਚ ਵੀ ਲੱਗੀ ਥੋੜ੍ਹੀ।
ਮੁਲਾਜ਼ਮ ਦਾ ਸੱਟ ਵੀ ਲੱਗੀ ਕੋਈ?
ਨਹੀਂ, ਮੁਲਾਜ਼ਮ ਦਾ ਬਚਾਅ ਹੀ ਹੈ, ਬਾਹਰ ਉੱਦਾਂ ਗੱਡੀ ਲੱਗੀ ਹੋਈ ਹੈ।
ਹੁਣ ਤਿੰਨ ਬੁਲਟ ਵਾਲੇ ਜ਼ਖਮੀ ਹੈ ਸਾਰੇ?
ਤਿੰਨ ਬੁਲਟ ਵਾਲੇ ਜ਼ਖਮੀ ਸੀਗੇ।
ਤੇ ਉਹਨਾਂ ਨੂੰ ਹਸਪੀਟਲ
ਅਬਰੋਲ ਹਸਪਤਾਲ ਛੱਡ ਕੇ ਆਏ ਸੀ, ਆਪ ਛੱਡ ਕੇ ਆਏ ਸੀ ਮੁਲਾਜ਼ਮ ਨੂੰ।
ਤੇ ਕੀ ਕਾਰਵਾਈ ਕੀਤੀ?
ਕਿੱਥੇ ਛੱਡ ਕੇ ਆਏ ਹੋ?
ਅਬਰੋਲ ਹਸਪਤਾਲ ਜੀ।
ਸਰ, ਕੀ ਕਾਰਵਾਈ ਕੀਤੀ ਜਾਵੇ?
ਜੋ ਬਣਦੀ ਕਾਰਵਾਈ ਦੇਖਦੇ ਹਾਂ, ਉਹਨਾਂ ਦੇ ਬਿਆਨ ਲਿਖਦੇ ਹਾਂ ਜਾ ਕੇ ਜੀ, ਜੋ ਵੀ ਬਣਦਾ ਵਾ, ਜੋ ਕਾਰਵਾਈ ਬਣੇਗੀ ਸਖਤ ਤੋਂ ਸਖਤ ਕਾਰਵਾਈ ਕਰਾਂਗੇ ਜੋ ਵੀ।